ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਤਾਜ਼ਾ ਅਪਡੇਟ ਜਿਹੜੀ ਹੁਣੇ-ਹੁਣੇ ਨਿਕਲ ਕੇ ਸਾਹਮਣੇ ਆਈ ਹੈ ਕਿ rajvir jawanda ਦੇ ਬਾਰੇ ਹੁਣ ਜਿਹੜੇ ਵੱਡੇ ਖੁਲਾਸੇ ਹੋਏ ਹਨ, ਉਸਨੇ ਪੂਰੇ ਦੁਨੀਆ ਭਰ ਦੇ ਲੋਕਾਂ ਨੂੰ ਹੈਰਾਨ ਕਰਕੇ ਰੱਖ ਦਿੱਤਾ। ਕਿਉਂਕਿ ਦੋਸਤੋ, ਅੱਜ ਤੋਂ 2 ਕੁ ਮਹੀਨੇ ਪਹਿਲਾਂ ਪੂਰੇ ਦੁਨੀਆ ਭਰ ਦੇ ਦੇਸਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਲੋਕਾਂ ਨੇ rajvir jawanda ਦੀ ਲੰਮੀ ਉਮਰ ਦੇ ਲਈ, ਤੰਦਰੁਸਤੀ ਦੇ ਲਈ ਗੁਰਦੁਆਰਿਆਂ ਦੇ ਵਿੱਚ ਜਾ ਕੇ ਅਰਦਾਸਾਂ ਕੀਤੀਆਂ, ਦੇਗਾਂ ਕੀਤੀਆਂ ਕਿ rajvir jawanda ਨੂੰ ਪ੍ਰਮਾਤਮਾ ਜਲਦੀ ਤੋਂ ਜਲਦੀ ਠੀਕ ਕਰ ਦੇਵੇ। ਕਹਿੰਦੇ ਹਨ ਕਿ ਉਸ ਦਾ ਇੰਨਾ ਭਿਆਨਕ ਐਕਸੀਡੈਂਟ ਹੋਇਆ ਸੀ ਜਿਸ ਦੇ ਕਾਰਨ ਉਸ ਦੀ ਮੌਤ ਹੋ ਗਈ ਤੇ ਉਹ ਆਪਣੇ ਚਾਹਣ ਵਾਲੇ ਲੋਕਾਂ ਨੂੰ ਤੇ ਆਪਣੇ ਪਰਿਵਾਰ ਨੂੰ ਹਮੇਸ਼ਾ ਹਮੇਸ਼ਾ ਲਈ ਛੱਡ ਕੇ ਇਸ ਦੁਨੀਆ ਦੇ ਵਿੱਚੋਂ ਚਲੇ ਜਾਂਦੇ ਹਨ। ਪਰ ਜਿਹੜੀ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ rajvir jawanda ਦਾ ਜਿਹੜਾ ਮਾਸੜ ਸੀ, ਜਿਸ ਦਾ ਨਾਮ ਪਰਮਿੰਦਰ ਸਿੰਘ ਢਿੱਲੋਂ ਦੱਸਿਆ ਜਾ ਰਿਹਾ ਹੈ, ਕਿ rajvir jawanda ਦੇ ਮਾਸੜ ਨੇ ਇਹ ਕੰਮ ਉਸਦੇ ਪ੍ਰੀਤਮ ਅਤੇ ਗੌਤਮ ਦੋਸਤਾਂ ਦੇ ਨਾਲ, ਦੋਨਾਂ ਦੇ ਨਾਲ ਮਿਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਕਿ ਇਸ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ 3 ਤੋਂ 4 ਲੱਖ ਰੁਪਇਆ ਉਹਨਾਂ ਨੇ ਪ੍ਰੀਤਮ ਅਤੇ ਗੌਤਮ rajvir jawanda ਦੇ ਦੋਸਤਾਂ ਨੂੰ ਦਿੱਤੇ ਹਨ। ਕਿਉਂਕਿ ਦੋਸਤੋ, rajvir jawanda ਦੀ ਕਿਸੇ ਪਾਰਟੀ ਦੇ ਵਿੱਚ ਆਪਣੇ ਮਾਸੜ ਦੇ ਨਾਲ ਕਿਸੇ ਛੋਟੀ-ਮੋਟੀ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ, ਜਿਸ ਤੋਂ ਬਾਅਦ rajvir jawanda ਦਾ ਮਾਸੜ ਇੰਨਾ ਜ਼ਿਆਦਾ ਗੁੱਸਾ ਖਾ ਜਾਂਦਾ ਹੈ ਕਿ rajvir jawanda ਤੇ ਮਾੜੀ ਨਜ਼ਰ ਰੱਖਦਾ ਹੈ। ਪਰ ਜਦੋਂ ਹੁਣ ਉਸ ਨੂੰ ਮੌਕਾ ਮਿਲਦਾ ਹੈ, ਉਹ ਉਸਦੇ ਦੋਸਤਾਂ ਦੇ ਨਾਲ ਕਿਸੇ ਤਰੀਕੇ ਨਾਲ, ਕਿਸੇ ਰਾਹ ਦੇ ਨਾਲ ਗੱਲਬਾਤ ਕਰਕੇ ਉਹਨਾਂ ਨੂੰ 3 ਤੋਂ 4 ਲੱਖ ਰੁਪਇਆ ਦੇ ਕੇ, ਪ੍ਰੀਤਮ ਅਤੇ ਗੌਤਮ ਨੂੰ 3 ਤੋਂ 4 ਲੱਖ ਰੁਪਇਆ ਦੇ ਕੇ rajvir jawanda ਦਾ ਕਤਲ ਕਰਵਾ ਦਿੰਦਾ ਹੈ। ਕਤਲ ਕਿਵੇਂ ਕਰਵਾਉਂਦਾ ਹੈ? ਪੈਸੇ ਦੇਣ ਤੋਂ ਬਾਅਦ ਹੁਣ ਜਦੋਂ ਉਹ ਰਾਈਡ ਕਰਨ ਦੇ ਲਈ ਆਪਣੇ ਦੋਸਤਾਂ ਦੇ ਨਾਲ rajvir jawanda ਨਿਕਲਦਾ ਹੈ ਤਾਂ ਉਸਦੇ ਦੋਸਤ ਉਸਨੂੰ ਕੋਲਡ ਡਰਿੰਕ ਦੇ ਵਿੱਚ, ਕੋਕ ਦੇ ਵਿੱਚ ਨਸ਼ੀਲੀ ਦਵਾ ਮਿਲਾ ਕੇ ਦੇ ਦਿੰਦੇ ਹਨ, ਜਿਸ ਦੇ ਕਾਰਨ rajvir jawanda ਨੂੰ ਕੁਝ ਵੀ ਨਹੀਂ ਪਤਾ ਲੱਗਦਾ। ਉਹ ਖੁਸ਼ੀ-ਖੁਸ਼ੀ ਉਹ ਕੋਕ ਪੀ ਕੇ ਜਦੋਂ ਨਿਕਲਦਾ ਹੈ ਤਾਂ ਉਸਦੀ ਬਾਈਕ ਦੀ ਰਫ਼ਤਾਰ ਇੱਕਦਮ ਤੇਜ਼ ਹੋ ਜਾਂਦੀ ਹੈ ਨਸ਼ੇ ਦੇ ਕਾਰਨ, ਕਿਉਂਕਿ ਉਹ ਆਪਣੀ ਸੁੱਧ-ਬੁੱਧ ਖੋ ਬੈਠਦਾ ਹੈ, ਜਿਸ ਦੇ ਕਾਰਨ ਉਸਦੀ ਬਾਈਕ ਪਸ਼ੂਆਂ ਦੇ ਵਿੱਚ ਟਕਰਾ ਜਾਂਦੀ ਹੈ ਤੇ ਉਸਦੀ ਭਿਆਨਕ ਮੌਤ ਹੋ ਜਾਂਦੀ ਹੈ। ਉਸਦੀ ਡੈੱਡ ਬੋਡੀ ਨੂੰ ਹੀ ਹਸਪਤਾਲ ਦੇ ਵਿੱਚ ਰੱਖਿਆ ਜਾਂਦਾ ਹੈ। ਇਹ ਸਾਰੀ ਵਾਰਦਾਤ ਉਸਦੇ ਦੋਸਤਾਂ ਦੇ ਵੱਲੋਂ ਤੇ ਮਾਸੜ ਜੀ ਵੱਲੋਂ ਰਚੀ ਗਈ ਸੀ। ਪੈਸੇ ਦੇ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਹੜੀ ਹੁਣ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ।
ਲੋਕਾਂ ਦੇ ਵੱਲੋਂ ਲਗਾਤਾਰ ਕਮੈਂਟ ਕੀਤੇ ਜਾ ਰਹੇ ਸੀ ਕਿ ਉਸਦੇ ਮਾਸੜ ਦੇ ਵੱਲੋਂ ਇਹ ਕਤਲ ਕਰਵਾਇਆ ਗਿਆ ਹੈ, rajvir jawanda ਮਰਿਆ ਨਹੀਂ, ਮਰਵਾਇਆ ਗਿਆ ਹੈ। ਪਰ ਦੋਸਤੋ, ਹਲੇ ਤੱਕ ਮੈਂ ਸਾਰੇ ਚੈਨਲਾਂ ਤੇ ਇਹ ਖਬਰ ਦੇਖੀ, ਪਰ ਕਿਤੇ ਵੀ ਮੈਨੂੰ ਨਜ਼ਰ ਨਹੀਂ ਆਈ ਤੇ ਨਾ ਹੀ ਹਲੇ ਤੱਕ ਕੋਈ ਪੁਸ਼ਟੀ ਹੋਈ ਹੈ। ਮੈਂ ਪੂਰੀ ਤਰ੍ਹਾਂ ਛਾਣਬੀਣ ਕਰਕੇ ਕਿ ਉਸਦੇ ਮਾਸੜ ਪਰਵਿੰਦਰ ਢਿੱਲੋਂ ਨੇ ਇਹ ਕਤਲ ਕੀਤਾ ਹੈ ਜਾਂ ਕਰਵਾਇਆ ਹੈ, ਤੁਹਾਡੇ ਸਾਹਮਣੇ ਵੀਡੀਓ ਲੈ ਕੇ ਹਾਜ਼ਰ ਹੋਵਾਂਗਾ। ਉਦੋਂ ਤੱਕ ਉਡੀਕ ਕਰਨਾ। ਤੇ ਦੋਸਤੋ, ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਹੁਣ ਦਿਓ ਇਜਾਜ਼ਤ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।